ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਨੇ ਜ਼ਿਲ੍ਹੇ ਬਣਾਏ ਆ। ਇਹਦੇ ਚੋਂ ਰੋਪੜ ਚੋਂ ਹੀ ਪਹਿਲਾਂ ਦੋ ਜ਼ਿਲ੍ਹੇ ਪਹਿਲਾਂ ਕੱਢਤੇ ਤੇ ਤੀਸਰਾ ਹੁਣ ਬਣਾਉਣ ਨੂੰ ਫਿਰ ਰਹੇ ਆ।
ਪਰ ਜੇ ਖਾਲਸੇ ਨੇ ਜਨਮ ਭੂਮੀ ਨੂੰ ਕਹਿੰਦੇ ਜ਼ਿਲ੍ਹਾ ਬਣਾਵਾਂਗੇ ਅਸੀਂ, ਤਾਂ ਲੋਕ ਤਾਂ ਬੜੇ ਖੁਸ਼ ਹੋਣਗੇ ਇਸ ਗੱਲ, ਤੁਸੀਂ ਨਹੀਂ ਖੁਸ਼ ਹੁੰਦੇ ਇਸ ਗੱਲ?
ਆਪਣੇ ਮੰਤਰੀ ਮੰਤਰੀ ਆਪਣੇ ਫਾਇਦੇ ਲੈ ਰਹੇ ਆ ਬਸ, ਵੀ ਸਾਨੂੰ ਮਤਲਬ ਜਿੰਨੇ ਸਾਡੇ ਐਮ ਐਲ ਏ ਬਣੂਗੇ, ਸਾਡੀ ਸੀਟਾਂ ਉਨੀਆਂ ਹੋਣਗੀਆਂ, ਅਸੀਂ ਉਨਾ ਹੀ ਵੀ ਖਾਵਾਂਗੇ। ਇਹ ਸਾਰਾ ਖਾਣ ਦਾ ਚੱਕਰ ਆ ਜੀ।
ਇਹਦੇ ਗੱਲ 'ਚ ਇਹ ਹੈ, ਜੇਕਰ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਹੈਗੀ ਤਾਂ ਫਿਰ ਚਮਕੌਰ ਨੂੰ ਵੀ ਜ਼ਿਲ੍ਹਾ ਬਣਾ ਦਿਓ, ਕਿਉਂ ਖਾਲਸਾ ਤਾਂ ਹਰ ਇੱਕ ਥਾਂ ਤੇ ਮੌਜੂਦ ਹੈਗਾ। ਜਿੱਥੇ ਜਿੱਥੇ ਵੀ ਖਾਲਸਾ ਹੈਗਾ ਉੱਥੇ ਉੱਥੇ ਤੁਸੀਂ ਜ਼ਿਲ੍ਹੇ ਬਣਾ ਦਿਓ।
ਪੰਜਾਬ ਸਰਕਾਰ ਤਾਂ ਹਮੇਸ਼ਾ ਇਹ ਕਹਿੰਦੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅਸੀਂ ਤਾਂ ਲੋਕਾਂ ਦੇ ਫਾਇਦੇ ਦੇ ਲਈ।
ਲੋਕਾਂ ਦੇ ਵਾਸਤੇ ਨਾ ਹੈ ਜੀ, ਲੋਕਾਂ ਦਾ ਕੰਮ ਤਾਂ ਇਹ ਆਪ ਕਰ ਰਹੇ ਸਰ।
ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ ਦਾ ਕਲੀਅਰ ਨਹੀਂ ਹੋ ਰਿਹਾ ਜੇ। ਅਕਾਲੀ ਦਲ ਵੀ ਆ ਲਿਆ, ਕਾਂਗਰਸ ਵੀ ਆ ਲਈ, ਸਾਰੇ ਤੇ ਰੋਡ ਨਹੀਂ ਬਣਿਆ। ਹਜ਼ਾਰਾਂ ਬੰਦਾ ਮਰਦਾ ਉਹ ਰੋਡ ਪਰ ਐਕਸੀਡੈਂਟ ਹੋ ਕੇ। ਇਹ ਪੈਸਾ ਉੱਥੇ ਹੀ ਲਾ ਦੇਵੇ।
ਸੜਕਾਂ ਦਾ ਬੁਰਾ ਹਾਲ,
ਜਿਹੜਾ ਖਾਲਸਾ ਦਾ ਸਥਾਨ ਆ, ਉਹਦੇ ਨਾਲ ਜ਼ਿਲ੍ਹੇ ਨਾਲ ਉਹਨੂੰ ਕੋਈ ਫਰਕ ਨਹੀਂ ਪੈ ਸਕਦਾ ਪੈ ਸਕਦਾ ਐਡਾ ਸਥਾਨ ਆ, ਮਹਾਰਾਜ ਨੇ ਉਹਨੂੰ ਐਡੀ ਬੜੀ ਬਖਸ਼ਿਸ਼ ਦੇ ਦਿੱਤੀ।
ਉਹਦੀ ਮਹੱਤਤਾ ਕਿਸੇ ਜ਼ਿਲ੍ਹੇ ਜੁਲੇ ਨਾਲ ਨਹੀਂ।
ਜ਼ਿਲ੍ਹੇ ਨਾਲ ਮਤਲਬ ਕਿਤੇ ਹੋ ਕੋਈ ਬਾਲ ਡੱਜਾ ਪੂਰੇ ਉਹਦਾ।
ਲੋਕ ਤਾਂ ਕਹਿੰਦੇ ਵੀ ਲੋਕ ਤਾਂ ਬੜੇ ਖੁਸ਼ ਆ ਵੀ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਆ।
ਬਿਜਲੀ ਫ੍ਰੀ ਦੇ ਕੇ, ਮਤਲਬ ਬਿਜਲੀ ਫ੍ਰੀ ਦੇਣੀ ਇਹਨਾਂ ਦੀ ਬੇਵਕੂਫੀ, ਆਪ ਆਪ ਬੇਵਕੂਫ ਆ ਇਹ।
ਸੋ ਜਿੱਥੇ ਵਕੀਲ ਭਾਈਚਾਰੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਮੌਕੇ ਦੇ ਉੱਤੇ ਕੁਝ ਲੋਕ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਜੀ ਤੁਸੀਂ, ਜਦੋਂ ਚਰਚਾ ਚੱਲ ਰਹੀ ਤਾਂ ਕੁਝ ਕਹਿ ਰਹੇ ਸੀ?
ਹਾਂ ਜੀ, ਮਤਲਬ ਇਹ ਕਹਿ ਰਹੇ ਸੀ ਜਿਹੜੀ ਵੀ ਸਰਕਾਰ ਆਉਂਦੀ ਆ ਆਪਣੇ ਪੱਖ ਵਾਸਤੇ ਜ਼ਿਲ੍ਹੇ ਬਣਾਉਂਦੀ ਆ, ਕਿਉਂਕਿ ਸਾਡੇ ਐਮ ਐਲ ਏ ਸਾਡੇ ਉਹ ਬਣ ਜਵੇ, ਬਾਕੀ ਹੋਰ ਕੁਛ ਨਹੀਂ ਹੈਗਾ। ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਨੇ ਜ਼ਿਲ੍ਹੇ ਬਣਾਏ ਆ। ਇਹਦੇ ਚੋਂ ਰੋਪੜ ਚੋਂ ਹੀ ਪਹਿਲਾਂ ਦੋ ਜ਼ਿਲ੍ਹੇ ਪਹਿਲਾਂ ਕੱਢਤੇ ਤੇ ਤੀਸਰਾ ਹੁਣ ਬਣਾਉਣ ਨੂੰ ਫਿਰ ਰਹੇ ਆ। ਇਹ ਗੱਲ ਮਤਲਬ ਸਰ ਪੋਲਿਟਿਕਸ ਆ ਸਾਰੀ।
ਤੁਹਾਡੀ ਤੁਹਾਡੀ ਉਮਰ ਕਿੰਨੀ ਹੈ ਸਰ?
ਮੇਰੀ ਜੀ ਛਪੰਜਾ ਸਾਲ ਦੀ।
ਅਸੀਂ ਵੀ ਸੁਣਦੇ ਰਹੇ ਵੀ ਜ਼ਿਲ੍ਹਾ ਅੰਬਾਲਾ ਹੁੰਦਾ ਸੀ, ਬਜ਼ੁਰਗ ਤੁਰ ਕੇ ਜਾਇਆ ਕਰਦੇ ਸੀ, ਉਦੋਂ ਵੀ ਤਾਂ ਜ਼ਿਲ੍ਹੇ ਵਿੱਚੋਂ ਅੰਬਾਲੇ ਤੱਕ ਤਾਂ ਬਹੁਤ ਏਰੀਆ ਸੀਗਾ।
ਇੱਦਾਂ ਤਾਂ ਜੀ ਪੰਜਾਬ ਸੀ ਜਿਹੜਾ ਦਿੱਲੀ ਤੱਕਰ ਸੀ, ਪੰਜਾਬ ਦਿੱਲੀ ਤੱਕਰ ਸੀ, ਕੱਟ ਕੇ ਇਹਨਾਂ ਨੇ ਸਟੇਟਾਂ ਬਣਾਤੀਆਂ, ਉਹ ਵੀ ਮਤਲਬ ਗਲਤ ਕੀਤਾ।
ਹਾਂਜੀ, ਜੇ ਲੋਕ ਉਹ ਕਹਿਣਗੇ ਵੀ ਜੇ ਉਦੋਂ ਤੋਂ ਜ਼ਿਲ੍ਹੇ ਵੰਡਦੇ ਹੁੰਦੇ ਆਏ ਆ, ਲੋਕਾਂ ਦੀ ਸਹੂਲਤਾਂ ਲਈ ਆਬਾਦੀ ਵਧੀਆ ਅਸੀਂ ਕਰਦੇ ਆ ਰਹੇ ਹਾਂ।
ਆਬਾਦੀ ਨਹੀਂ ਵਧੀ, ਆਬਾਦੀ ਨਹੀਂ ਵਧਾਈ ਇਹਨਾਂ ਨੇ, ਆਬਾਦੀ ਦਾ ਤਾਂ ਕੰਟਰੋਲ ਹੋ ਸਕਦਾ ਸਾਰਾ ਕੁਝ, ਤੇ ਇਹ ਸਿਰਫ ਆਪਣਾ ਫਾਇਦਾ ਚੱਕ ਰਹੇ ਆ।
ਤੁਹਾਨੂੰ ਲੱਗਦਾ ਇਹਦੇ ਵਿੱਚੋਂ ਫਾਇਦੇ ਆ ਜੇ ਜ਼ਿਲ੍ਹਾ ਬਣਦਾ ਹੁਣ?
ਆਪਣੇ ਮੰਤਰੀ ਮੰਤਰੀ ਆਪਣੇ ਫਾਇਦੇ ਲੈ ਰਹੇ ਆ ਬਸ, ਵੀ ਸਾਨੂੰ ਮਤਲਬ ਜਿੰਨੇ ਸਾਡੇ ਐਮ ਐਲ ਏ ਬਣੂਗੇ, ਸਾਡੀ ਸੀਟਾਂ ਉਨੀਆਂ ਹੋਣਗੀਆਂ, ਅਸੀਂ ਉਨਾ ਹੀ ਵੀ ਖਾਵਾਂਗੇ। ਇਹ ਸਾਰਾ ਖਾਣ ਦਾ ਚੱਕਰ ਆ ਜੀ।
ਸਰਦਾਰ ਸਾਹਿਬ ਦੇਖੋ, ਉਹ ਇਹ ਵੀ ਕਹਿਣਗੇ ਵੀ ਅਸੀਂ ਖਾਲਸੇ ਦੀ ਜਨਮ ਭੂਮੀ ਆ ਤੇ ਅਸੀਂ ਤਾਂ ਖਾ ਉਹ ਜਨਮ ਭੂਮੀ ਨੂੰ ਜ਼ਿਲ੍ਹਾ ਬਣਾ ਦੇਣਾ। ਹਾਲੇ ਹਾਲਾਂਕਿ ਚਰਚਾਵਾਂ ਹੀ ਆ ਜੇ, ਇਹ ਕੋਈ ਪੱਕਾ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਬਿਆਨ ਨਹੀਂ ਕਿਸੇ ਦਾ ਆਇਆ। ਚਰਚਾਵਾਂ ਦੇ ਆਧਾਰ ਤੇ ਵਕੀਲ ਭਾਈਚਾਰੇ ਨੇ ਇਹ ਕਿਹਾ ਵੀ ਅਸੀਂ ਵਿਰੋਧ ਕਰਦੇ ਹਾਂ, ਪਰ ਜੇ ਖਾਲਸੇ ਨੇ ਜਨਮ ਭੂਮੀ ਨੂੰ ਕਹਿੰਦੇ ਜ਼ਿਲ੍ਹਾ ਬਣਾਵਾਂਗੇ ਅਸੀਂ, ਤਾਂ ਲੋਕ ਤਾਂ ਬੜੇ ਖੁਸ਼ ਹੋਣਗੇ ਇਸ ਗੱਲ, ਤੁਸੀਂ ਨਹੀਂ ਖੁਸ਼ ਹੁੰਦੇ ਇਸ ਗੱਲ ਤੇ?
ਮੈਂ ਇੱਕ ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਾਂ, ਇਹਦੇ ਗੱਲ 'ਚ ਇਹ ਹੈ, ਜੇਕਰ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਹੈਗੀ ਤਾਂ ਫਿਰ ਚਮਕੌਰ ਨੂੰ ਵੀ ਜ਼ਿਲ੍ਹਾ ਬਣਾ ਦਿਓ।
ਜਨਮ ਭੂਮੀ ਤਾਂ ਸਾਰੀ ਉਹ ਰੋਪੜ ਵੀ ਜਨਮ ਭੂਮੀ ਆ। ਨਹੀਂ, ਐ ਤਾਂ ਰੋਪੜ ਵੀ ਆ ਭੱਠਾ ਸਾਹਿਬ ਗੁਰੂ
ਪੈਰ ਪੈਰ ਤੇ
ਹਾਂ, ਹਰ ਇੱਕ ਹਰ ਇੱਕ ਜਿੱਥੇ ਕੋਈ ਖਾਲਸਾ ਦਾ ਹਰ ਇੱਕ ਥਾਂ ਤੇ ਮੌਜੂਦ ਹੈਗਾ, ਜਿੱਥੇ ਜਿੱਥੇ ਵੀ ਖਾਲਸਾ ਹੈਗਾ ਉੱਥੇ ਉੱਥੇ ਤੁਸੀਂ ਜ਼ਿਲ੍ਹੇ ਬਣਾ ਦਿਓ।
ਸਾਰਿਆਂ ਨੂੰ ਬਣਾ ਲਓ ਫਿਰ।
ਹਾਲਾਂਕਿ ਅਸੀਂ ਜਿਹੜਾ ਚਾਹੇ ਹਿੰਦੂ ਧਰਮ ਹੈ, ਚਾਹੇ ਸਿੱਖ ਧਰਮ ਹੈ, ਚਾਹੇ ਕ੍ਰਿਸਚਨ ਹੈ, ਅਸੀਂ ਸਭ ਦਾ ਰਿਸਪੈਕਟ ਕਰਦੇ ਹੈਗੇ ਆ, ਸਾਡੇ ਲਈ ਸਾਰੇ ਬਰਾਬਰ ਹੈਗੇ ਆ। ਪਰ ਇਹ ਇਸ ਤਰ੍ਹਾਂ ਜੇਕਰ ਤੁਸੀਂ ਕਹੋਗੇ ਜੀ ਅਨੰਦਪੁਰ ਸਾਹਿਬ ਇਤਿਹਾਸਕ ਖਾਲਸੇ ਦੀ ਭੂਮੀ ਹੈ, ਤਾਂ ਸ਼ਹੀਦੀ ਜਿਹੜੀ ਹੈਗੀ ਆ ਉਹ ਸਿੱਖਾਂ ਦੇ ਵਿੱਚ ਸਭ ਤੋਂ ਉੱਚੀ ਮੰਨੀ ਸੁੱਚੀ ਮੰਨੀ ਜਾਂਦੀ ਹੈਗੀ ਹੈ, ਤਾਂ ਤੁਸੀਂ ਐਂ ਕਰੋ ਜਿਹੜਾ ਹੈ ਚਮਕੌਰ ਸਾਹਿਬ ਨੂੰ ਵੀ ਬਣਾ ਦਿਓ ਫਿਰ।
ਸਾਰਿਆਂ ਜ਼ਿਲ੍ਹੇ ਬਣਾ ਦਿਓ, ਤਹਿਸੀਲਾਂ ਤਹਿਸੀਲਾਂ
ਤੁਹਾਨੂੰ ਕੀ ਲੱਗਦਾ ਵੀ ਜਦੋਂ ਕੋਈ ਜ਼ਿਲ੍ਹਾ ਬਣਨਾ ਹੋਵੇ ਤਾਂ ਮੁੱਖ ਲੋੜਾਂ ਕਿਹੜੀਆਂ ਹੋਣੀਆਂ ਚਾਹੀਦੀਆਂ, ਕਿਹੜੀਆਂ ਗੱਲਾਂ ਦੇ ਆਧਾਰ ਤੇ ਉੱਤੇ ਅਜਿਹੀ ਵੰਡ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਚਲੋ ਸਰਕਾਰਾਂ ਦੇ ਬਹੁਤ ਲੰਮੀਆਂ ਚੌੜੀਆਂ ਗੱਲਾਂ ਹੁੰਦੀਆਂ ਹੈਗੀਆਂ, ਜਿਹੜੀਆਂ ਕਿ ਆਮ ਬੰਦੇ ਤੱਕ ਜਿਹੜੀਆਂ ਕਹਿ ਲਓ ਨਹੀਂ ਹੁੰਦੀਆਂ। ਮੈਂ ਤਾਂ ਇਹ ਮੈਨੂੰ ਤਾਂ ਇਹ ਇਹਦੇ ਤੋਂ ਲੱਗਦਾ ਵੀ ਨਵੇਂ ਜ਼ਿਲ੍ਹੇ ਬਣਾਉਣੇ ਨਾਲ ਹੋਰ ਜਿਹੜਾ ਖਰਚਾ ਹੁੰਦਾ, ਖਰਚਾ ਕਿੱਥੇ ਤੋਂ ਆਉਂਦਾ? ਉਹ ਜਿਹੜੇ ਅਸੀਂ ਤੁਸੀਂ ਆਮ ਲੋਕ ਜਿਹੜੇ ਹੈਗੇ ਉਹਦੇ ਵਿੱਚ ਅਸੀਂ ਟੈਕਸ ਦਿੰਦੇ ਉਹਨਾਂ ਵਿੱਚੋਂ ਆਉਂਦਾ ਹੈਗਾ। ਉੱਥੇ ਪੋਸਟਾਂ ਕ੍ਰੀਏਟ ਹੁੰਦੀਆਂ ਹੈਗੀਆਂ। ਉਸ ਤੋਂ ਬਾਅਦ ਨਵਾਂ ਜ਼ਿਲ੍ਹਾ ਬਣਾਉਣੇ ਦੇ ਵਿੱਚ ਪੁਨਰਗਠਨ ਦੇ ਵਿੱਚ ਕਾਫੀ ਕੁਛ ਜਿਹੜਾ ਹੈਗਾ, ਕਾਫੀ ਕੁਛ ਉਹਦੇ 'ਚ ਫਾਇਦਾ ਹੁੰਦਾ ਹੈਗਾ।
ਮੰਤਰੀਆਂ ਨੂੰ ਫਾਇਦਾ ਜੀ ਇਹਦਾ।
ਸਾਨੂੰ ਇਹ ਨਹੀਂ ਹੈਗਾ ਵੀ ਕੋਈ ਪੋਲੀਟੀਕਲ ਇਹਦੇ ਚੋਂ ਫਾਇਦਾ ਲੈ ਰਿਹਾ ਹੈਗਾ, ਪਰ ਪੋਲੀਟਿਕਸ ਵਾਲਿਆਂ ਨੇ ਹੀ ਸਮਝਣਾ ਹੈਗਾ ਕਿ ਅਸੀਂ ਜਿਹੜਾ ਹੈਗਾ ਰੋਪੜ ਜ਼ਿਲ੍ਹੇ ਨੂੰ ਹੋਰ ਛੋਟਾ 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 ਕਰਕੇ ਨਾ ਬਣਾਈਏ।
ਦੋ ਜ਼ਿਲ੍ਹੇ ਪਹਿਲਾਂ।
ਸਰਦਾਰ ਸਾਹਿਬ, ਲੋਕ ਲੋਕ ਵੀ ਤਾਂ ਸਿਆਣੇ ਹੁੰਦੇ ਆ, ਲੋਕ ਤੁਹਾਨੂੰ ਲੱਗਦਾ ਨਹੀਂ ਵੀ ਲੋਕ ਜਿਹੜੇ ਮੰਗ ਕਰਦੇ ਹੋਣਗੇ ਉੱਥੇ ਵੀ ਸਾਡੇ ਤਾਂ ਕੰਮਕਾਰ ਅਸੀਂ ਅਨੰਦਪੁਰ ਸਾਹਿਬ ਤੇ?
ਲੋਕ ਕੋਈ ਨਹੀਂ ਜੀ ਮੰਗ ਕਰਦਾ, ਇਹ ਸਿਰਫ ਪੋਲੀਟਿਕਸਾਂ ਦੇ ਵਾਲਿਆਂ ਦੇ ਚੱਕਰ ਆ। ਮਤਲਬ ਜਿਹੜੇ ਪੋਲੀਟਿਕਸ 'ਚ ਆਉਂਦੇ ਆ ਉਹ ਆਪਣੀ ਮੰਗ ਕਰ ਆਪਣਾ ਜੁਗਾੜ ਬਣਾਉਂਦੇ ਆ ਵੀ ਹਾਂ ਅਸੀਂ ਕੀ ਕੀ ਕਰੀਏ, ਕਿੱਦਾਂ ਲੋਕਾਂ ਨੂੰ ਲੁੱਟੀਏ, ਇਹ ਆ, ਹੋਰ ਕੋਈ ਚੱਕਰ ਨਹੀਂ ਆ। ਬਾਕੀ ਮਤਲਬ ਲੋਕ ਕੋਈ ਨਹੀਂ, ਨਾ ਕੋਈ ਲੋਕਾਂ ਤੇ ਪੁੱਛਦਾ ਵੀ ਹਾਂ ਜੀ ਆ ਮੋਦੀ ਸਰਕਾਰ ਚੱਲ ਰਹੀ ਆ, ਲੋਕਾਂ ਤੇ ਪੁੱਛਦੀ ਆ, ਇਹ ਆਪਣੇ ਆਪ ਕਰ ਰਹੀ ਆ ਸਭ ਕੁਝ। ਲੋਕਾਂ
ਨਹੀਂ, ਪੰਜਾਬ ਸਰਕਾਰ ਤਾਂ ਹਮੇਸ਼ਾ ਇਹ ਕਹਿੰਦੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅਸੀਂ ਤਾਂ ਲੋਕਾਂ ਦੇ ਫਾਇਦੇ ਦੇ ਲਈ।
ਲੋਕਾਂ ਦੇ ਵਾਸਤੇ ਨਾ ਹੈ ਜੀ ਲੋਕਾਂ ਦਾ ਕੰਮ ਤਾਂ ਇਹ ਆਪ ਕਰ ਰਹੇ ਸਰ, ਕੰਮ ਤਾਂ ਇਹ ਆਪਣੇ ਹੱਥੀਂ ਕਰ ਰਹੇ ਆ, ਲੋਕਾਂ ਨੂੰ ਪੁੱਛ ਕੇ ਤਾਂ ਨਹੀਂ ਕਰ ਰਹੇ ਕੁਛ, ਆਪਣੇ ਆਪ ਕਰ ਰਹੇ ਆ, ਜੋ ਦੇਖਦੇ ਆ ਉਹੀ ਕਰ ਦਿੰਦੇ ਆ। ਕੁਛ ਕੀਤਾ ਇਹਨਾਂ ਨੇ? ਆ ਦੋ ਚੀਜ਼ਾਂ ਦੇਤੀਆਂ, ਉਹੀ ਲੋਕਾਂ ਲੋਕਾਂ ਨੂੰ ਪਿੱਛੇ ਮਗਰ ਲਾ ਲਿਆ। ਇਹ ਮੋਦੀ ਦੇ ਉਹਨਾਂ ਦੇ ਚੱਲ ਰਹੇ ਆ ਹੁਣ, ਜਿੱਦਾਂ ਮੋਦੀ ਆਪਣੇ ਹੋਲਡਿੰਗ ਬੋਰਡ ਲਗਾ ਲਗਾ ਕੇ ਆਪਣੀਆਂ ਮਸ਼ਹੂਰੀਆਂ ਕਰ ਰਿਹਾ, ਐਦਾਂ ਹੀ ਇਹ ਕਰ ਰਹੇ ਆ।
ਤਾਂ ਲੋਕ ਤਾਂ ਕਹਿੰਦੇ ਵੀ ਸਾਡਾ ਲੋਕ ਤਾਂ ਬੜੇ ਖੁਸ਼ ਆ ਵੀ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਆ।
ਬਿਜਲੀ ਫ੍ਰੀ ਦੇ ਕੇ, ਮਤਲਬ ਬਿਜਲੀ ਫ੍ਰੀ ਦੇਣੀ ਇਹਨਾਂ ਦੀ ਬੇਵਕੂਫੀ, ਆਪ ਆਪ ਬੇਵਕੂਫ ਆ ਇਹ ਕਿ ਲੋਕਾਂ ਤੋਂ ਮਤਲਬ ਉਹ ਬਣਾ ਰਹੇ ਆ, ਬੇਵਕੂਫ ਬਣਾ ਰਹੇ ਲੋਕਾਂ ਨੂੰ ਵੀ, ਆਪ ਵੀ ਬੇਵਕੂਫ ਹੈ। ਤੇ ਵੀ ਅਸੀਂ ਉਹ ਦੇਤਾ, ਇਹਦੇ ਨਾਲੋਂ ਤੁਸੀਂ ਘੱਟ ਕਰ ਦਿਓ, ਰੇਟ ਘੱਟ ਕਰ ਦਿਓ ਬਿਜਲੀ ਦਾ, ਹਾਂ ਦੋ ਰੁਪਏ ਚਾਰ ਰੁਪਏ ਯੂਨਿਟ ਕਰ ਦਿਓ, ਉਹ ਉਹ ਲੋਕਾਂ ਨੂੰ ਮਨਜ਼ੂਰ ਆ।
ਤੁਸੀਂ ਵੀ ਸਹਿਮਤ ਹੋ ਇਹਨਾਂ ਦੀ ਗੱਲ ਨਾਲ?
ਹਾਂਜੀ, ਸਹਿਮਤ ਅਸੀਂ ਵੀ ਸਹਿਮਤ ਇਸ ਗੱਲ ਨਾਲ।
ਫਿਰ ਉਹ ਲੋਕ ਕੌਣ ਆ ਜਿਹੜੇ ਮੰਗ ਕਰਦੇ ਵੀ ਬਿਜਲੀ ਫ੍ਰੀ ਦਿੱਤੀ ਜਾਵੇ? ਲੋਕ ਉਹ ਤਾਂ ਕਹਿੰਦੇ ਇਹਨਾਂ ਗੱਲਾਂ ਤੋਂ ਲੋਕ ਖੁਸ਼ ਬਹੁਤ ਆ।
ਨਹੀਂ, ਕੋਈ ਤੇ ਕੋਈ ਨਹੀਂ, ਕੋਈ ਤੇ ਘੱਟ ਹੀ ਹੈ ਤੇ ਸਗੋਂ ਦੋ ਰੁਪਏ ਹੋਣੀ ਚਾਹੀਦੀ ਬਿਜਲੀ ਘੱਟ। ਦੋ ਦੋ
ਤੁਸੀਂ ਪੈਸੇ ਦੇਣਾ ਚਾਹੁੰਦੇ ਹੋ ਯੂਨਿਟ
ਦੋ ਤਿੰਨ ਰੁਪਏ ਜਿੰਨਾ ਵੀ ਯੂਨਿਟ ਸਹੀ ਸਹੀ ਰੇਟ ਮਿਲਦਾ, ਸਹੀ ਰੇਟ ਨਾਲ ਚੀਜ਼ ਮਿਲਣੀ ਚਾਹੀਦੀ ਆ।
ਰੁਪਏ ਯੂਨਿਟ, ਹਾਂ ਦੋ, ਹਾਂ ਹੋਰ ਕਿਆ।
ਤੇ ਬਾਕੀ ਮਤਲਬ ਕੁਝ ਨਹੀਂ ਹੈਗਾ, ਕੋਈ ਕਹਿੰਦਾ ਨਹੀਂ ਆ ਵੀ ਜ਼ਿਲ੍ਹਾ ਬਣਾਓ, ਕੋਈ ਕੁਝ ਨਹੀਂ ਕਹਿੰਦਾ, ਸਿਰਫ ਮਤਲਬ ਇਹਨਾਂ ਦੀ ਪੋਲੀਟਿਕਸ ਆ।
ਰਾਜਨੀਤੀ ਹੋ ਰਹੀ ਹੈ। ਸਰਦਾਰ ਸਾਹਿਬ, ਤੁਸੀਂ ਤਾਂ ਦੇਖੋ ਅੰਮ੍ਰਿਤਧਾਰੀ ਹੋ, ਫਿਰ ਅਨੰਦਪੁਰ ਸਾਹਿਬ ਜੇ ਜ਼ਿਲ੍ਹਾ ਬਣ ਜਾਂਦਾ, ਮੰਨ ਲਓ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਚਾਹੇ ਹਵਾ 'ਚ ਹੀ ਆ, ਪਰ ਫਿਰ ਤੁਹਾਨੂੰ ਖੁਸ਼ੀ ਆ ਉਸ ਚੀਜ਼ ਦੀ?
ਦੇਖੋ, ਜਿਹੜਾ ਖਾਲਸਾ ਦਾ ਸਥਾਨ ਆ ਉਹਦੇ ਨਾਲ ਜ਼ਿਲ੍ਹੇ ਨਾਲ ਉਹਨੂੰ ਕੋਈ ਫਰਕ ਨਹੀਂ ਪੈ ਸਕਦਾ ਪੈ ਸਕਦਾ ਦੇਖੋ, ਐਡਾ ਸਥਾਨ ਆ, ਮਹਾਰਾਜ ਨੇ ਉਹਨੂੰ ਐਡੀ ਬੜੀ ਬਖਸ਼ਿਸ਼ ਦੇ ਦਿੱਤੀ।
ਉਹਦੀ ਮਹੱਤਤਾ ਕਿਸੇ ਜ਼ਿਲ੍ਹੇ ਜੁਲੇ ਨਾਲ ਨਹੀਂ ਆ।
ਜ਼ਿਲ੍ਹੇ ਨਾਲ ਮਤਲਬ ਕਿਤੇ ਹੋ ਜੂ, ਕੋਈ ਬਾਲ ਡੱਜਾ ਪੂਰਾ ਉਹਦਾ। ਠੀਕ ਹੈ ਜੀ, ਇਹ ਤਾਂ ਜ਼ਿਲ੍ਹਾ ਤਾਂ ਰੋਪੜ ਬਣ ਪੰਜਾਬ ਲਈ ਹੋ ਜਾਊਗਾ, ਹੋਰ ਲਈ ਤਾਂ ਨਹੀਂ ਹੈਗਾ ਕਿਸੇ ਲਈ ਉਹ।
ਠੀਕ ਹੈ ਨਹੀਂ? ਉਹ ਐਡੀ ਬੜੀ ਪਦਵੀ, ਉਹਨੂੰ ਇਹਦਾ ਸਥਾਨ ਦਾ ਜ਼ਿਲ੍ਹਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਅਨੰਦਪੁਰ ਸਾਹਿਬ ਦੇ ਮਹੱਤਵ ਨੂੰ ਜ਼ਿਲ੍ਹੇ ਨਾਲ ਨਾ ਵਧਾਇਆ ਜਾ ਸਕਦਾ ਨਾ।
ਸਕਦੇ ਹੋ, ਖਾਲਸਾ ਦਾ ਸਥਾਨ ਹੈ, ਖਾਲਸਾ ਦਾ ਸਥਾਨ ਰਹੂਗਾ ਉੱਚਾ, ਸਰਬ ਤੋਂ ਉੱਚਾ ਹੈ।
ਦਾ ਸਥਾਨ ਹੀ ਰਹਿਣਾ ਉਹ, ਚਾਹੇ ਜ਼ਿਲ੍ਹਾ ਬਣ ਜਾਵੇ, ਚਾਹੇ ਚਾਹੇ
ਠੀਕ ਹੈ ਜੀ, ਬਸ ਇਹ ਗੱਲ ਆ, ਬਾਤ ਫਾਲਤੂ ਗੱਲ ਨਹੀਂ ਅਸੀਂ ਕਰ ਸਕਦੇ।
ਤੁਸੀਂ ਇੱਥੇ ਰੋ- ਰੋਪੜ ਦੇ ਰਹਿਣ ਵਾਲੇ ਹੋ ਕਿ
ਲੋਕਲ? ਹਾਂਜੀ, ਨਾਲੇ ਜੇ ਜ਼ਿਲ੍ਹਾ ਹੀ ਬਣ ਗਿਆ ਹੁਣ ਵੀਹ ਪੱਚੀ ਮਿੰਟ ਸੜਕਾਂ ਬਣ ਗਈਆਂ, ਵੀਹ ਪੱਚੀ ਮਿੰਟ ਬੰਦਾ ਹੋ ਰਿਹਾ ਜਾਂਦਾ ਸਰ ਕੋ ਵਹੀਕਲ ਹੁਣ ਤਾਂ। ਹਾਂਜੀ,
ਇਹ ਜੀ ਜ਼ਿਲ੍ਹਾ ਜਿਹੜਾ ਬਣਦਾ ਹੈ ਉਹਦੇ ਵਾਸਤੇ ਹਜ਼ਾਰਾਂ ਕਰੋੜਾਂ ਦਾ ਫੰਡ ਵੀ ਤੇ ਚਾਹੀਦਾ। ਇਹਨਾਂ ਤੋਂ ਅਨੰਦਪੁਰ ਸਾਹਿਬ ਹੋਲਾ ਹੁਣ ਮਹੱਲਾ ਚੱਲਣਾ ਜੀ, ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ ਦਾ ਕਲੀਅਰ ਨਹੀਂ ਹੋ ਰਿਹਾ ਜੇ। ਅਕਾਲੀ ਦਲ ਵੀ ਆ ਲਿਆ, ਕਾਂਗਰਸ ਵੀ ਆ ਲਈ, ਸਾਰੇ ਤੇ ਰੋਡ ਨਹੀਂ ਬਣਿਆ। ਹਜ਼ਾਰਾਂ ਬੰਦਾ ਮਰਦਾ ਉਹ ਰੋਡ ਪਰ ਐਕਸੀਡੈਂਟ ਹੋ ਕੇ।
ਸੜਕਾਂ ਦਾ ਬੁਰਾ ਹਾਲ।
ਪੈਸਾ ਉੱਥੇ ਹੀ ਲਾ ਦੇਵੇ, ਉਹ ਰੋੜੇ ਚੌੜਾ ਕਰ ਦੇਵੇ।
ਬਸ ਇਹ ਜ਼ਿਲ੍ਹੇ ਦੀ ਲੋੜ ਨਹੀਂ ਜੀ, ਐਡਾ ਖਾਲਸੇ ਦਾ ਸਥਾਨ ਆ, ਮਹਾਰਾਜ ਨੂੰ ਇੰਨੀ ਬੜੀ ਪਦਵੀ
ਉਹ ਖਾਲਸੇ ਵਾਲੇ ਬਾਬੇ ਕਰ ਰਹੇ ਜੀ, ਉਹਨਾਂ ਨੇ ਮਿਹਨਤ ਕਰੀ ਹੈ। ਇਹਨਾਂ ਕੋਲ ਕਿਆ ਹੈ? ਨਾਂਗੇ ਆ ਸਾਰੇ ਲੀਡਰ। ਇਹ ਤਾਂ ਆਪਣੀ ਸੀਟ ਐਸਟੈਬਲਿਸ਼ ਕਰਨ ਵਾਸਤੇ ਹੀ ਇਹ ਸਟੈਪ ਚੱਕ ਰਹੇ ਆ।
ਵੀ ਇੱਕ ਸੀਟ ਹੋਰ
ਹਾਂ, ਵਧਾਉਣੇ ਦੇ ਚੱਕਰ 'ਚ ਬਸ ਉਹੀ ਚੱਕਰ ਹੈ। ਹਾਂਜੀ ਹਾਂਜੀ, ਉਹੀ ਚੱਕਰ ਆ ਵੀ ਅਸੀਂ ਸਥਿਰ ਰਹਿ ਜਾਈਏ।
ਬਸ ਲੋੜ ਨਹੀਂ, ਐਡਾ ਬੜਾ ਪਦਵੀ ਆ ਦੇ ਦਿੱਤੀ ਮਹਾਰਾਜ ਨੇ ਉਹਨੂੰ।
ਕਿੰਨੇ ਐਮਐਲਏ ਬਣ ਜੂਗੇ, ਸੀਟਾਂ ਵਧਾ ਰਹੇ ਆ ਬਸ ਆਪਣੀਆਂ। ਜਿਹੜੀ ਸਰਕਾਰ ਆਉਂਦੀ ਆ ਉਹੀ ਜ਼ਿਲ੍ਹੇ ਬਣਾ ਦਿੰਦੀ ਆ ਨਵੇਂ। ਆ ਦੋ ਜ਼ਿਲ੍ਹੇ ਪਹਿਲਾਂ ਕੱਢਤੇ ਸੀ, ਇੱਕ ਫਤਿਹਗੜ੍ਹ, ਇੱਕ ਮੋਹਾਲੀ ਕੱਢਤਾ ਸੀ। ਉਹਦੇ ਬਾਅਦ ਹੁਣ ਤੀਸਰਾ ਆਏ ਲੱਗੇ ਕੱਢਣ ਅਨੰਦਪੁਰ।
ਸੋ ਬਿਲਕੁਲ ਚਰਚਾਵਾਂ ਜਿੱਥੇ ਵਕੀਲ ਭਾਈਚਾਰੇ ਦੇ ਵੱਲੋਂ ਇਹ ਕਿਹਾ ਗਿਆ ਕਿ ਜ਼ਿਲ੍ਹਾ ਨਹੀਂ ਬਣਨਾ ਚਾਹੀਦਾ, ਕਾਨੂੰਨੀ ਜਾਣਕਾਰੀ ਰੱਖਦੇ ਆ, ਤਾਂ ਆਮ ਲੋਕ ਵੀ ਜੋ ਚਰਚਾ ਚਰਚਾਵਾਂ ਇਹ ਸੁਣ ਰਹੇ ਸੀ ਖੜੇ, ਉਹਨਾਂ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ ਆ।
ਉਨੱਤੀ ਪਿੰਡ ਨਵੇਂ ਸ਼ਹਿਰ।
ਹਾਲਾਂਕਿ ਇਹ ਚਰਚਾਵਾਂ ਦਾ ਆਧਾਰ ਕੀ ਹੈ, ਚਰਚਾਵਾਂ ਕਿੰਨੀਆਂ ਕੁ ਸੱਚੀਆਂ ਜਾਂ ਕਿੰਨੀਆਂ ਕੁ ਗਲਤ ਹੈ, ਉਸ ਬਾਰੇ ਅਜੇ ਨਹੀਂ ਕਿਹਾ ਜਾ ਸਕਦਾ। ਪਰ ਸਰ, ਕਿਵੇਂ ਦੇਖਦੇ ਹੋ ਤੁਸੀਂ ਵੀ ਕਾਨੂੰਨ ਦੇ ਜਾਣਕਾਰ ਹੋ ਜੀ, ਜੇ ਜ਼ਿਲ੍ਹਾ ਬਣਦਾ, ਲੋਕ ਕਹਿੰਦੇ ਵੀ ਸਾਨੂੰ ਤਾਂ ਇਹ ਐਦਾਂ ਲੱਗਦਾ ਵੀ ਇਹ ਰਾਜਨੀਤਿਕ ਲਾਹੇ ਲਏ ਜਾ ਰਹੇ ਆ, ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ?
ਇਹੀ ਸਮਝਦਾ ਕਿ ਰਾਜਨੀਤਿਕ ਲਾਹੇ ਤਾਂ ਹੈ ਹੀ ਹੈ, ਕਿਉਂਕਿ ਵੋਟਾਂ ਆ ਰਹੀਆਂ, ਵੋਟਾਂ ਦੇ ਟਾਈਮ ਇਹੋ ਜਿਹੀਆਂ ਚੀਜ਼ਾਂ ਅਖਬਾਰਾਂ 'ਚ ਦੇਣੀਆਂ, ਉਹ ਲੱਗਦਾ ਵੀ ਕੋਈ ਨਾ ਕੋਈ ਰਾਜਨੀਤਿਕ ਲਾਭ ਜਿਹੜਾ ਹੈਗਾ ਲੈਣਾ ਚਾਹੁੰਦੇ ਆ। ਨੋ ਡਾਊਟ ਜਿਹੜਾ ਅਨੰਦਪੁਰ ਸਾਹਿਬ ਸ਼ਹਿਰ ਹੈਗਾ ਜਾਂ ਇਲਾਕਾ ਹੈ, ਉਹ ਬਹੁਤ ਹੀ ਇਤਿਹਾਸਕ ਵਧੀਆ ਹੈਗਾ, ਪਰ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਉੱਥੇ ਇੰਨੀ ਡਿਵੈਲਪਮੈਂਟ ਕਰਵਾਉਣ, ਉਹ ਡਿਵੈਲਪਮੈਂਟ ਦੇ ਨਾਲ ਨਾਲ ਜਿਹੜੇ ਉੱਥੇ ਪੈਕੇਜ ਦਿੱਤੇ ਜਾਣ। ਹਿਮਾਚਲ ਨਾਲ ਲੱਗਦਾ ਹੈਗਾ ਬੱਦੀ ਏਰੀਆ, ਐਡਾ ਬੜਾ ਪੈਕੇਜ ਕਿੰਨੇ ਸਾਲਾਂ ਤੋਂ ਉੱਥੇ ਚੱਲ ਰਿਹਾ ਹੈਗਾ, ਤੇ ਉਸ ਇਲਾਕੇ ਨੂੰ ਪੈਕੇਜ ਦੇਣ ਤਾਂ ਕਿ ਲੋਕਾਂ ਨੂੰ ਕੋਈ ਰੁਜ਼ਗਾਰ ਮਿਲੇ, ਲੋਕਾਂ ਨੂੰ ਜਿਹੜਾ ਹੈਗਾ ਕੋਈ ਹੋਰ ਕਮਾਈ ਦਾ ਸਾਧਨ ਮਿਲੇ। ਜ਼ਿਲ੍ਹੇ ਬਣਾ ਬਣਾ ਕੇ ਜਿਹੜੇ ਹੈਗੇ ਆ, ਉਹ ਕਿੰਨਾ ਖਰਚਾ ਜਿਹੜਾ ਹੈਗਾ ਸਰਕਾਰ ਦਾ ਉਹ ਉੱਥੇ ਆਏਗਾ, ਕਿੰਨੀਆਂ ਜਾ ਕੇ ਜਿਹੜੇ ਬਿਲਡਿੰਗਾਂ ਬਣਨਗੀਆਂ, ਉੱਥੇ ਆਫੀਸਰ ਬਿਠਾਏ ਜਾਣਗੇ, ਉਹ ਕੋਈ ਐਡੀ ਵੱਡੀ ਜਿਹੜੀ ਖਰਚਾ ਹੈਗਾ ਉਹ ਕਿਹਨਾਂ ਲੋਕਾਂ ਤੇ ਸਹਿਣ ਹੋਏਗਾ।
ਫਿਰ ਇੱਕ ਆਮ ਜਿਹੀ ਗੱਲ ਆ, ਜਦੋਂ ਜੇਬ ਭਰੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਕੁਝ ਵੀ ਕਰ ਲਓ, ਫਿਰ ਘਰ ਦੇ ਵੀ ਉਹਨੂੰ ਕਹਿੰਦੇ ਵੀ ਕਰ ਲੈ ਭਾਈ। ਜੇ ਜੇਬ ਵਿੱਚ ਨਾ ਪੈਸਾ ਹੋਵੇ ਫਿਰ ਹਰ ਬੰਦਾ ਰੋਕਦਾ ਵੀ ਨਾ ਪੰਗਾ ਲੈ, ਤੇਰੀ ਜੇਬ ਤੈਨੂੰ ਇਜਾਜ਼ਤ ਨਹੀਂ ਦਿੰਦੀ। ਤੁਹਾਨੂੰ ਲੱਗਦਾ ਵੀ ਸਰਕਾਰ ਦੀ ਜੇਬ ਇਸ ਸਮੇਂ ਇਜਾਜ਼ਤ ਦੇ ਰਹੀ ਹੈ ਵੀ ਇਹ ਪੰਗਾ ਲਿਆ ਜਾਵੇ?
ਤੋ ਮੈਂ ਇਸ ਗੱਲ ਦੇ ਵਿੱਚ ਬਹੁਤਾ ਕਿੰਤੂ ਪਰੰਤੂ ਨਹੀਂ ਕਰ ਸਕਦਾ ਹੈਗਾ ਕਿ ਸਰਕਾਰ ਕੋਲ ਜਿਹੜਾ ਹੈਗਾ ਉਹ ਪੈਸਾ ਆ ਸਕਦਾ ਹੈ, ਰੈਵਨਿਊ ਜਨਰੇਟ ਹੁੰਦੇ ਹੈ, ਉਹ ਕੀਤੇ ਜਾ ਸਕਦੇ ਹੈਗੇ, ਪਰ ਨੁਕਸਾਨ ਜਿਹੜਾ ਹੈਗਾ ਉਹ ਬਹੁਤ ਵੱਡਾ ਹੈ।
ਲੱਖਾਂ ਕਰੋੜਾਂ ਦਾ ਕਰਜ਼ਾ ਵੀ ਤਾਂ ਹੈਗਾ ਜੀ ਪੰਜਾਬ।
ਜ਼ਿਲ੍ਹੇ ਜਿਹੜੇ ਬਣਾਉਣ ਦੇ ਨਾਲ ਨੁਕਸਾਨ ਹੁੰਦਾ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕਾਂ ਕੋਲ ਸਾਧਨ ਹੈਗੇ ਆ, ਇਹ ਕਿਸੇ ਟਾਈਮ ਹੁੰਦਾ ਸੀਗਾ ਸਾਡਾ ਜਿਹੜਾ ਹੈਗਾ ਅੰਬਾਲਾ ਜ਼ਿਲ੍ਹਾ ਗਿਣਿਆ ਜਾਂਦਾ ਸੀ, ਹੁਸ਼ਿਆਰਪੁਰ ਤੱਕ ਲੋਕੀ ਉੱਥੇ ਜਾਂਦੇ ਸੀ, ਉਦੋਂ ਵੀ ਤਾਂ ਲੋਕੀ ਜਾਂਦੇ ਸੀਗੇ ਪੈਦਲ, ਲੋਕੀ ਜਿਹੜੇ ਹੈਗੇ ਆ ਉਹ ਸੈਰ ਜਾਂਦੇ ਸੀ, ਲੋਕੀ ਸਾਈਕਲਾਂ ਤੇ ਜਾਂਦੇ ਸੀਗੇ। ਹੁਣ ਤਾਂ ਹਰ ਇੱਕ ਬੰਦੇ ਕੋਲ ਕਮਾਈ ਦਾ ਸਾਧਨ ਹੈ। ਤੁਸੀਂ ਦੇਖਿਆ ਇੱਥੇ ਪਾਰਕਿੰਗ ਵਾਸਤੇ ਤਾਂ ਜਗ੍ਹਾ ਨਹੀਂ ਹੈਗੀ ਹੈ। ਲੋਕੀ ਜਿਹੜੇ ਹੈਗੇ ਆਪਣੀ ਜਿਹੜੇ ਸਾਧਨ ਹੈਗੇ ਉਹਦੇ ਜ਼ਰੀਏ ਅਨੰਦਪੁਰ ਸਾਹਿਬ ਵੀ ਜਾ ਸਕਦੇ, ਬਲਾਚੌਰ ਵੀ ਜਾ ਸਕਦੇ, ਰੋਪੜ ਵੀ ਆ ਸਕਦੇ ਆ। ਇੱਕ ਜਿਹੜਾ ਲੋਕਾਂ ਨੂੰ ਇਹ ਭੰਬਲ ਭੂਸੇ 'ਚ ਪਾ ਕੇ ਜਿਹੜਾ ਹੈਗਾ ਉਹ ਰਾਜਨੀਤਿਕ ਲਾਹਾ ਜਿਹੜਾ ਲਿਆ ਜਾ ਰਿਹਾ, ਉਹ ਨਹੀਂ ਲੈਣਾ ਚਾਹੀਦਾ। ਸਰਕਾਰ ਨੂੰ ਜਿਹੜਾ ਹੈਗਾ ਇਸ ਗੱਲ ਤੇ ਬੜਾ ਵਧੀਆ ਗੌਰ ਕਰਨਾ ਚਾਹੀਦਾ। ਵੈਸੇ ਵੀ ਜਿਹੜਾ ਰੋਪੜ ਜ਼ਿਲ੍ਹਾ ਹੈ, ਉਹ ਰੋਪੜ ਜ਼ਿਲ੍ਹੇ ਨੂੰ ਤਾਂ ਕਿੰਨੀ ਵਾਰ ਕੱਟਿਆ ਗਿਆ। ਇਹਦੀ ਇਤਿਹਾਸਿਕ ਜਿਹੜੀ ਮਾਨਤਾ ਹੈਗੀ ਆ ਉਹ ਖਤਮ ਹੋ ਗਈ ਹੈ, ਇਹਦੀ ਜਿਹੜੀ ਰਿਲੀਜੀਅਸ ਮਾਨਤਾ ਹੈਗੀ ਉਹ ਖਤਮ ਹੋ ਗਈ ਹੈ। ਸੋ ਇਸ ਕਰਕੇ ਅਸੀਂ ਤਾਂ ਪੁਰਜੋਰ ਇਹੀ ਸ਼ਬਦਾਂ 'ਚ ਇਹਨੂੰ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ ਇਹ ਜ਼ਿਲ੍ਹਾ ਅਜੇ ਨਾ ਬਣਾਇਆ ਜਾਵੇ। ਨਾ ਹੀ ਕੋਈ ਲੋੜ ਹੈਗੀ ਹੈ, ਨਾ ਹੀ ਕੋਈ ਲੋਕਾਂ ਦੀ ਮੰਗ ਹੈਗੀ ਹੈ। ਲੋਕੀ ਜਿਹੜੇ ਹੈਗੇ ਆ, ਬਲਾਚੌਰ ਇਫੈਕਟ ਹੋ ਰਿਹਾ, ਨਵਾਂ ਸ਼ਹਿਰ ਇਫੈਕਟ ਹੋ ਰਿਹਾ ਹੈ, ਰੋਪੜ ਇਫੈਕਟ ਹੋ ਰਿਹਾ ਹੈਗਾ। ਸੋ ਇਸ ਕਰਕੇ ਇਹ ਜ਼ਿਲ੍ਹਾ ਜਿਹੜਾ ਹੈਗਾ ਉਹ ਨਹੀਂ ਬਣਨਾ ਚਾਹੀਦਾ।
ਸੋ ਬਿਲਕੁਲ ਜਿੱਥੇ ਅ, ਲੋਕ ਚਰਚਾਵਾਂ ਇਹ ਕਰ ਰਹੇ ਆ ਵੀ ਜ਼ਿਲ੍ਹਾ ਬਣਨ ਦੇ ਨਾਲ ਕੋਈ ਲਾਭ ਨਹੀਂ, ਰਾਜਨੀਤਿਕ ਲਾਹਾ ਹੀ ਇਹਦੇ ਵਿੱਚ, ਤਾਂ ਜੋ ਕਾਨੂੰਨ ਦੇ ਜਾਣਕਾਰ ਆ ਉਹ ਵੀ ਇਸ ਗੱਲ ਬਾਰੇ ਕਹਿ ਰਹੇ ਆ ਵੀ ਇਸ ਚੀਜ਼ ਦੇ ਨਾਲ ਕਿਸੇ ਨੂੰ ਫਾਇਦਾ ਨਹੀਂ ਮਿਲਣ ਵਾਲਾ, ਨੁਕਸਾਨ ਹੀ ਹੋਏਗਾ। ਪਰ ਅਖੀਰਲਾ ਫੈਸਲਾ ਸਰਕਾਰ ਦਾ ਹੁੰਦਾ ਹੈ। ਫਿਲਹਾਲ ਚਰਚਾਵਾਂ ਹੈ, ਇਹ ਚਰਚਾਵਾਂ ਕਿੰਨੀਆਂ ਸੱਚੀਆਂ ਹੈ, ਕਿੰਨੀਆਂ ਝੂਠੀਆਂ ਹੈ, ਕਿੰਨੀਆਂ ਅਫਵਾਹਾਂ ਹੈ, ਇਹ ਇਸ ਦੇ ਬਾਰੇ ਵਿੱਚ ਅਜੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਕਿਸੇ ਅ, ਅਧਿਕਾਰੀ ਦੀ ਅਜੇ ਤੱਕ ਨਹੀਂ ਆਈ। ਪਰ ਜੇਕਰ ਇਹ ਗੱਲਾਂ ਸਾਹਮਣੇ ਆਉਂਦੀਆਂ, ਕੀ ਸਰਕਾਰ ਇਹਨਾਂ ਵਿਚਾਰਾਂ ਦੇ ਉੱਤੇ ਪਹਿਲਾਂ ਗੌਰ ਕਰੇਗੀ? ਸਰਕਾਰ ਦੇਖੇਗੀ ਕਿ ਲੋਕਾਂ ਨੂੰ ਇਸ ਜ਼ਿਲ੍ਹੇ ਦੀ ਲੋੜ ਹੈ ਜਾਂ ਲੋੜ ਨਹੀਂ ਹੈ? ਲੋਕਾਂ ਦੀ ਮੰਗ ਦੇ ਉੱਤੇ ਗੌਰ ਕਰਕੇ ਇਹ ਕਦਮ ਚੁੱਕਿਆ ਜਾਵੇਗਾ ਜਾਂ ਨਹੀਂ ਚੁੱਕਿਆ ਜਾਵੇਗਾ? ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.